ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਕਮਲ ਭਾਈ ਉਹਨਾਂ ਕੋਲ ਆਪਾਂ ਪਹੁੰਚੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਸੂਈਆਂ ਤੇ ਇੱਕ ਤੁਹਾਨੂੰ ਗੱਭਣ ਦਿਖਾਉਣੀ ਹੈ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਕਿਰਪਾ ਬਾਬਾ ਦੀਪ ਸਿੰਘ ਦੀ ਜੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ।
ਹਾਂਜੀ ਹਾਂਜੀ।
ਤਿੰਨ ਫਿਰ ਅੱਜ ਆਪਣੇ ਕੋਲ?
ਹਾਂਜੀ ਹਾਂਜੀ, ਤਿੰਨ ਵੈੜਾਂ ਜੀ।
ਹੁਣ ਗਾਵਾਂ ਹੀ ਲਿਆਉਂਦੇ ਹਮੇਸ਼ਾ ਹੀ ਨਾ ਹੁਣ ਫਿਰ।
ਹਾਂਜੀ ਹਾਂਜੀ, ਗਾਵਾਂ ਹੁੰਦੀਆਂ ਜੀ, ਚਾਰ ਹੀ ਉਦਾਂ ਤੇ ਇੱਕ ਸਵੇਰੇ ਚਲ ਗਈ ਆ।
ਅੱਛਾ,
ਚਿੱਟੇ ਰੰਗ ਦੀ ਵੈੜੀ, ਚਾਰ ਦੰਦ, ਬੜੇ ਟੌਪ ਦੀ।
ਠੀਕ ਹੈ, ਠੀਕ ਹੈ, ਠੀਕ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਕਮਲ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9815906784 ਮੇਰਾ ਨੰਬਰ ਜੀ, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਆਪਾਂ ਜਿਹੜੀ ਆ ਸੂਈ ਵੈੜ ਇਹਦੇ ਤੋਂ ਹੀ ਆਪਾਂ ਕਰਨੀ ਹੈ। ਹਾਂ, ਦੇਖ ਸਕਦੇ ਜੀ।
ਠੰਡੀ ਧੀਰੀ ਏ।
ਕਿੰਨਵਾਂ ਸੂਆ ਸੂਈ ਵੀਰ ਜੀ ਇਹ?
ਇਹ ਵੀ ਜੀ ਦੂਜੇ ਸੂਏ ਸੂਈ ਜੇ ਵੈੜ।
ਅੱਛਾ,
ਹਾਂਜੀ ਹਾਂਜੀ, ਵੱਛੀ ਦਿੱਤੀ ਹੈ ਜਰਸੀ ਇਹਨੇ।
ਠੀਕ ਹੈ। ਮਗਰ ਇਹਦੇ ਵੱਛੀ ਹੈ।
ਹਾਂਜੀ ਹਾਂਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਹੋ ਗਏ ਜੇ 6-7 ਦਿਨ।
6-7 ਦਿਨ ਹੋ ਗਏ ਆ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਜੀ?
ਦੁੱਧ ਇਹਨੇ 12 ਕਿਲੋ ਤੋਂ ਸਟਾਰਟਿੰਗ ਕੀਤੀ ਆ, ਉਦਾਂ 15 ਪਲੱਸ ਹੀ ਆਊਗੀ।
ਅੱਛਾ ਅੱਛਾ,
ਹਾਂਜੀ ਹਾਂਜੀ, 15 ਲੀਟਰ ਦੀ ਆਪਾਂ ਗਾਰੰਟੀ ਦਵਾਂਗੇ।
ਲਿਆਓ ਫਿਰ ਤੋਰ ਦਈਏ ਇਹਨੂੰ।
ਹਾਂਜੀ, ਮੈਲਾ ਮੂਲਾ ਮਾਰ ਕੇ ਵਧੀਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਹੁਣ ਮੌਕੇ ਤੇ 12 ਲੀਟਰ ਜਿਹੜਾ ਤਿਆਰ ਦੱਸਦੇ ਆ
ਤਾਜੀ ਸੂਈ ਆ, ਮੈਲਾ ਮਾਰਨਾ ਇਹ।
ਤੇ ਦੁੱਧ 15 ਲੀਟਰ ਤੱਕ ਜਿਹੜਾ ਕਹਿੰਦਾ ਕਿ ਚਵਾਈ ਜਾਊਗੀ। ਬਾਕੀ ਕੱਦ ਕਾਠ ਦੀ ਚੰਗੀ ਆ, ਥੱਲਿਓਂ ਵੀ ਚੰਗੀ ਤਿਆਰ ਹੋਈ ਆ। ਆਹ ਵੱਛੀ ਜੀ ਇਹਦੀ, ਆਹ ਜਰਸੀ ਵੱਛੀ ਜੀ ਇਹਦੀ।
ਹਾਂਜੀ ਹਾਂਜੀ। ਨਹੀਂ, ਕੀ ਕਰਨਾ, ਧੁੱਪ ਲੱਗੀ ਬਣਾ ਲਈ ਮੋਟਰ। ਕਦੋਂ ਗਿਆ ਇਹ?
ਬਾਕੀ ਜਿਹੜਾ ਕੋਈ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਦੁੱਧ ਚੰਗਾ ਚਵਾਈ ਜਾਊਗੀ। ਕੀ ਰੱਖਣਾ ਵੀਰ ਜੀ ਇਹਦਾ?
ਜਾਤ ਕਾਦ ਜਾਤ ਕਾਦ ਵੇਖੋ ਇਹਦੀ ਕਿੰਨੀ ਆ, ਛੋਟੇ ਛੋਟੇ ਕੰਨ ਆ, ਰੰਗ ਵੀ ਡੱਬਾ, ਵੈੜ ਚੰਗੀ ਆ।
ਹਾਂਜੀ ਹਾਂਜੀ, ਉਸ ਤਰ੍ਹਾਂ ਸੋਹਣੀ ਵੈੜ ਆ, ਬਿਲਕੁਲ ਛੋਟਾ ਕੰਨ ਆ। ਹਾਂਜੀ ਹਾਂਜੀ।
ਥੋੜੀ ਸਾਂਭੀ ਕਿਸੇ ਨੇ ਘੱਟ ਆ। ਇੱਕ ਪਿਛਲੇ ਸੂਏ ਪਹਿਲੇ ਸੂਏ ਨਾ ਇੱਕੋ ਮਹੀਨਾ ਛੱਡੀ ਉਹ ਬੰਦਿਆਂ, ਤੇ ਉਹ ਕਹਿੰਦੇ ਤਾਂ ਕਰਕੇ ਥੋੜੀ ਲਿੱਸੀ ਰਹੀ ਆ।
ਅੱਛਾ,
ਤੇ ਚਲੋ ਸੇਵਾ ਵੀ ਅੱਗੋਂ ਮਾੜੀ ਹੋ ਗਈ ਮਾਸਾ ਉਹਨਾਂ ਦੀ।
ਠੀਕ ਆ। ਹਾਂਜੀ ਹਾਂਜੀ
ਤੇ ਵੈੜ ਤੇ ਆ 55,000 ਦੀ, ਆਪਾਂ 50,000 ਦੀ ਵੱਛੀ ਦੇ ਦਾਂਗੇ, ਉਹ ਚੋਂ ਵੀ ਤਿੰਨ ਛੋਟ ਕਰ ਦਾਂਗੇ।
ਹਾਂਜੀ। 50,000 ਦੀ ਇਹ ਦੇ ਦੋਗੇ 47,000।
47,000 ਦੀ, ਪੂਰੇ 45,000 ਦੀ ਹਾਂ ਨਾ ਦੇ ਦਾਂਗੇ ਵੱਛੀ, ਪਰ ਉਹ ਚੋਂ ਖੁਸ਼ੀ ਨਾਲ ਆਪਣੀ ਮਰਜ਼ੀ ਨਾਲ ਛੋਟ ਕਰਾਂਗੇ।
ਅੱਛਾ, ਠੀਕ ਆ। ਤੇ ਬਾਕੀ ਇਹ ਕਿ ਨੋਰਮਲ ਸੇਵਾ ਤੇ 15 ਲੀਟਰ ਜਿਹੜਾ ਚਵਾਈ ਜਾਊਗੀ।
ਹਾਂਜੀ ਹਾਂਜੀ, 200 ਕਰ ਦਈਏ, 500 ਕਰ ਦਈਏ ਜੀ। ਹਾਂਜੀ ਹਾਂਜੀ, ਪਲੱਸ ਹੀ ਉਦਾਂ ਕਰੂਗੀ ਜੀ, ਜੇ ਸੇਵਾ ਕਰੋਗੇ ਨਾ, ਝਾੜੂ ਬਹੁਤ ਆ।
ਹਾਂਜੀ ਹਾਂਜੀ,
ਏਦਾਂ ਕੋਈ ਵੀ ਚੀਜ਼ ਇਹਦੇ ਅੱਗੇ ਰੱਖ ਦੋ, ਉਦਾਂ ਖਾ ਜਾਂਦੀ ਆ, ਕੋਈ ਇਹਨੂੰ ਨਾਲ ਨਾ ਦੇਣ ਦੀ ਲੋੜ ਨਹੀਂ।
ਠੀਕ ਹੈ, ਠੀਕ ਹੈ।
ਹਾਂਜੀ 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 ਹਾਂਜੀ, ਵਧੂਗੀ ਵਧੂਗੀ।
ਬਾਕੀ ਇਹ ਹੈ ਕਿ ਜੇ ਕੋਈ ਸਾਂਭ ਵਾਲਾ ਲੈ ਜਾਊਗਾ ਤੇ ਫਿਰ ਦੁੱਧੋਂ ਵੱਧ ਵੀ ਸਕਦੀ ਹੈ। ਤੇ ਆ ਵੀ ਸੂਈ ਸਵਾਈ ਜੇ, ਇਹਦਾ ਵੀ ਥਣਾਂ ਦਾ ਸਾਈਜ਼ ਗੈਪ ਦੇਖ ਸਕਦੇ ਆ ਆਪਾਂ ਚੰਗਾ।
ਇਹ ਵੀ ਸੂਈ ਸਵਾਈ ਜੀ ਵੀਰ ਜੀ।
ਤੇ ਦੱਸੀਏ ਵੀਰ ਜੀ ਇਹਦੇ ਬਾਰੇ ਫਿਰ ਆਪਾਂ।
ਇਹ ਥੱਲੇ ਵੀ ਦੀ 13 ਕਿਲੋ ਦੁੱਧ ਤਿਆਰ ਹੈ ਹੁਣ।
ਅੱਛਾ।
ਇਹ ਵੀ ਚੌਥੇ ਦਿਨ ਦੀ ਸੂਈ ਆ, ਵੱਛੀ ਆ ਮਗਰ, ਨਾੜੂ ਨਾਲ ਹੈ ਵੱਛੀ ਦੇ।
ਠੀਕ ਹੈ, ਅੱਜ ਵੱਛੀਆਂ ਹੀ ਆ ਕੇ ਮਗਰ?
ਹਾਂਜੀ, ਦੋਵਾਂ ਮਗਰ ਵੱਛੀਆਂ ਹੀ ਆ।
ਇਹਦੇ ਕੋਲ ਕਿੰਨਾ ਦੁੱਧ ਤਿਆਰ ਹੈ?
ਇਹਦੇ 13 ਲੀਟਰ ਆ।
ਤੇ ਇਹ ਕਿੰਨਾ ਚਵਾਈ ਜਾਊਗੀ?
ਇਹ ਵੀ ਜੀ 18 ਕਿਲੋ ਪਿਛਲੇ ਸੂਏ ਚਵਾਇਆ ਸੀ ਦੂਜੇ ਸੂਏ।
ਅੱਛਾ।
ਐਰਕਾ ਤੀਜੇ ਸੂਏ ਸੂਈ ਆ, ਐਰਕਾ ਵੀ ਇੰਨੀ ਕੁ ਉਮੀਦ ਹੈ 18-20 ਕਿਲੋ ਚਵਾ ਦੂਗੀ, ਕਿਉਂਕਿ ਗਾੜੀ ਬਰਸਨ ਬੁਰਸਨ ਦੇ ਦੇਣੇ ਆ।
ਲਿਆਓ ਫਿਰ ਤੋਰੋ। ਠੀਕ ਹੈ ਜੀ।
ਦਿਨ ਚੰਗੇ ਆ, ਹਾਂਜੀ।
18-20 ਦੇ ਲਾਗੇ ਬੰਨੇ ਇਹ ਵੀ ਜਿਹੜਾ ਕਹਿੰਦਾ ਕਿ ਚਵਾਈ ਜਾਊਗੀ। ਬਾਕੀ ਤਾਜੀ ਸੂਈ ਆ, ਇਹਦਾ ਬੱਚਾ ਜਿਹੜਾ ਨਾੜੂ ਤੇ ਹੀ ਆ। ਸੂਆ ਜਿਹੜਾ ਇਹ ਤੀਸਰਾ ਸੂਈ ਆ। ਬਾਕੀ ਕੱਦ ਕਾਠ ਬੇਲ ਇਹਦੀ ਵੀ ਚੰਗੀ।
ਇਹਦਾ ਬੱਚੇ ਦਾ ਭਾਗ ਲੂਸ਼ ਹੀ ਗਿਆ ਪਾਸੇ। ਹਾਂ, ਪੰਜ ਛੇ ਦਾ ਕੋਟਾ ਮਰਦਾ ਪੰਪ ਛੇ ਛੇ ਤੇ ਨੌ ਲਾਏ। ਨਹੀਂ, ਆਂਦਾ ਅੱਠ ਪੰਪ ਲਾਓ। ਤਾਂ ਅਸੀਂ ਆਂਦਾ ਲੋਕ ਮਰ ਜਾਂਦੇ ਵੀ।
ਆਹ ਵੱਛੀ ਜੇ,
ਆ ਕਾਲੀ ਵੱਛੀ ਇਹਦੀ ਜਿਹੜੀ ਆ ਵਾਲੀ।
ਆਹ ਨਾੜੂ ਨਾਲ ਹੀ।
ਆਹ ਦੇਖ ਸਕਦੇ, ਨਾੜੂ ਜਿਹੜਾ ਨਾਲ ਹੀ ਆ, ਦੋਵੇਂ ਵੱਛੀਆਂ ਹੀ ਆ। ਤੇ ਇਹਦਾ ਵੀਰ ਜੀ ਫਿਰ ਕੀ ਮੁੱਲ ਰੱਖ ਦੇਣਾ ਜੀ?
ਮੁੱਲ ਤੇ ਵੀਰ ਜੀ ਇਹਦਾ ਕਰਨ ਨੂੰ ਭਾਵੇਂ 55 ਕਰੀਏ, 60 ਕਰੀਏ, ਜੋ ਮਰਜ਼ੀ ਕਰੀਏ।
ਅੱਛਾ।
ਗਾਈ ਵੇਖੋ ਭਾਰੀ ਭੂਰੀ ਪੂਰੀ ਆ। ਇਹ ਦੁੱਧ ਵੀ 18-20 ਕਿਲੋ ਭਰ ਦੇਊਗੀ।
ਠੀਕ ਹੈ।
ਪੁੱਠਾ ਪੁੱਠਾ ਵੀ ਚੌੜਾ, ਦੁੱਧ ਵਾਲੀ ਆ।
ਹਾਂਜੀ।
50 ਦੀ ਦੇ ਦਾਂਗੇ।
50,000 ਦੀ।
ਹਾਂਜੀ, ਉਹ 'ਚੋਂ ਛੋਟ ਛਾਟ ਕਰ ਦਾਂਗੇ।
ਖੁੱਲੀ ਕਰ ਦੋਗੇ ਛੋਟ?
ਹਾਂਜੀ, ਖੁੱਲੀ ਕਰ ਦਾਂਗੇ।
ਠੀਕ ਹੈ। ਤੇ ਹੁਣ ਇੱਕ ਹੋਰ ਆ ਗੱਭਣ ਆ ਗਈ ਹਨਾ?
ਹਾਂਜੀ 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 ਇਹ ਗੱਭਣ ਜੀ।
ਇਹ ਕਿੰਨਾ ਸੂਆ ਸੂਣਾ ਇਹਨੇ?
ਇਹ ਵੀਰ ਜੀ ਦੂਜੇ ਸੂਏ ਸੂਣਾ ਜੇ।
ਅੱਛਾ।
ਦੁੱਧ ਇਹ ਵੀ 15 ਪਲੱਸ ਵਾਲੀ, 17 18 20 ਕਿਲੋ ਭਰ ਦੂ, ਵੇਖੋ ਲੇਵਾ ਲੂਆ ਚੰਗਾ ਤਿਆਰ ਕਰੂਗੀ।
ਠੀਕ ਹੈ। ਇਹ ਵੀ 20 ਦੇ ਲਾਗੇ ਜਿਹੜਾ ਕਹਿੰਦੇ ਚਵਾ ਜੂਗੀ। ਲਿਆਓ ਤੋਰ ਦਈਏ ਫਿਰ ਇਹਨੂੰ ਵੀ।
ਹਾਂਜੀ ਹਾਂਜੀ।
ਥਣ ਕਾਫੀ ਚੰਗਾ ਲੱਗਾ ਇਹਦੇ ਕੋਲ ਵੀ, ਆਹ ਦੇਖ ਸਕਦੇ ਜੀ। ਬਾਕੀ ਚਿਹਰੇ ਦੀ ਬੜੀ ਖੂਬਸੂਰਤ ਹੈ।
ਹੂੰ ਹੂੰ
ਆਹ ਦੇਖ ਸਕਦੇ ਚਿਹਰਾ ਇਹਦਾ ਇੱਕ ਵਾਰੀ ਲਾਗੇ ਦਾ। ਦੂਸਰੇ ਪਾਸੇ ਤੋਂ ਵੀ ਇੱਕ ਵਾਰੀ ਥਣ ਤੁਹਾਨੂੰ ਇਹਦੇ ਲਾਗੇ ਦਾ ਦਿਖਾ ਦਈਏ। ਤੇ ਇਹਦਾ ਵੀਰ ਜੀ ਕੀ ਰੱਖਣਾ ਫਿਰ ਮੁੱਲ ਆਪਾਂ?
ਇਹਦਾ ਵੀਰ ਜੀ ਫੋਨ ਤੇ ਹੀ ਹੋਊਗਾ ਮੁੱਲ।
ਅੱਛਾ।
ਇਹ ਕਿਸੇ ਨਾਲ ਗੱਲ ਚੱਲਦੀ ਪਈ ਆ, ਉਹ ਵੀਰੋ ਨਹੀਂ ਬੈਠੇ ਆ, ਪਿੰਡ ਦੇ ਹੀ ਆ ਵੀਰੋ ਨਹੀਂ, ਤੇ ਉਹ ਚੱਲਣ ਡਈ ਗੱਲ।
ਅੱਛਾ। ਠੀਕ ਹੈ। ਠੀਕ ਹੈ।
ਜਦੋਂ ਬਣ ਗਈ ਗੱਲ ਉਹਨਾਂ ਲੈ ਜਾਣੀ ਆ, ਨਹੀਂ ਤੇ ਫਿਰ ਪੁੱਛ ਲਏ ਕੋਈ।
ਚਲੋ ਕੋਈ ਪੁੱਛ ਲੈਣਾ, ਬਾਕੀ ਸੌਦਾ ਨਹੀਂ ਇਹਦਾ ਹੋਇਆ ਹੱਲੇ ਹਨਾ?
ਹਾਂਜੀ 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 ਠੀਕ ਹੈ।
ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਕੀ ਇਹ ਕਿ ਦੋ ਸੂਈਆਂ
ਤੁਹਾਨੂੰ ਪਤਾ ਹੀ ਆ, ਆਪਾਂ ਦੋ ਸੂਈਆਂ ਗਾਵਾਂ।
ਹਾਂਜੀ।
ਦੁੱਧ ਤੁਹਾਨੂੰ ਦੱਸਿਆ, ਥਣਾਂ ਦੀ ਗਾਰੰਟੀ ਹੋ ਗਈ ਆਪਣੀ।
ਹਾਂਜੀ।
ਬਾਕੀ ਇੱਥੇ ਆਣ ਕੇ ਤਸੱਲੀ ਕਰੇ ਆਪਣੀ ਗਈ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਸੂਈਆਂ ਸਵਾਈਆਂ ਵੀ ਇੱਥੇ ਆ ਕੇ ਆਪਣੀ ਚਵਾਈ ਕਰਕੇ ਲੈ ਕੇ ਜਾਓ ਜੀ, ਤੇ ਜਿਹੜੀ ਗੱਭਣ ਹੈ ਉਹ ਪਾਸ ਕਰਕੇ ਲੈ ਕੇ ਜਾਓ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।